ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਿੰਦਰ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ, ਸਮਰ ਵੀਰ ਦੇ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ। ਸਾਰੀਆਂ ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਸੂਈਆਂ ਗਾਵਾਂ ਦੀ, ਤੇ ਅੱਜ ਤੁਹਾਨੂੰ ਚੰਗੇ ਦੁੱਧ ਵਾਲੀਆਂ ਜਿਹੜੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਪੂਰੀ ਵੇਖਿਓ। ਜਦੋਂ ਵੀ ਆਈਦਾ ਵਾ ਪਸ਼ੂ ਵੀਰ ਜੀ ਹੁਣਾਂ ਕੋਲ ਸੋਹਣੇ ਹੁੰਦੇ ਆ। ਇਹ ਸਾਰੀਆਂ ਸੂਈਆਂ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਈ ਜੀ, ਤਸੱਲੀ ਕਰਕੇ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਵਿਕ ਗਈਆਂ ਪਿਛਲੀਆਂ ਗਾਵਾਂ ਫਿਰ?
ਹਾਂਜੀ, ਹਾਂਜੀ।
ਵਿਕ ਗਈਆਂ।
ਠੀਕ ਹੈ, ਅੱਜ ਫੇਰ ਗਾਵਾਂ ਚੰਗੀਆਂ ਲੱਭ ਕੇ ਲਿਆਂਦੀਆਂ ਫਿਰ ਸਾਰੀਆਂ ਹੀ।
ਹਾਂਜੀ, ਹਾਂਜੀ।
ਅੱਜ ਹੈ ਵੀ ਸਾਰੀਆਂ ਸੂਈਆਂ ਵਾ?
ਹਾਂ, ਸਾਰੀਆਂ ਸੂਈਆਂ।
ਪਿਛਲੀ ਵਾਰੀ ਕੁਛ ਗੱਭਣਾਂ ਸੀ, ਐਤਕੀ ਸਾਰੀਆਂ ਸੂਈਆਂ ਹਨਾ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੰਬਰ 8973748008।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਤਾਜੀ ਸੂਈ ਉੱਤੇ ਕਰ ਲਈਏ।
ਰਾਤੀ ਸੂਈ ਜੀ।
ਰਾਤ ਦੀ ਸੂਈ ਆ ਅਜੇ।
4 ਵਜੇ ਸੂਈ ਜੀ।
ਪੁੜੇ ਵੀ ਨਹੀਂ ਨੇ ਤਾਂ ਚੁੱਕੇ ਪੂਰੇ।
4 ਵਜੇ ਸੂਈ, ਰਾਤੀ ਵੀ ਚੋਈਤੀ ਜੇ, 7-8 ਕਿਲੋ ਰਾਤੀ ਚੋਇਆ ਸੀ ਜੀ।
ਅੱਛਾ।
ਕਿ ਵੀ ਲੇਟ ਬੜੀ ਆਉਣਾ ਹੈ।
ਹਾਂਜੀ, ਹਾਂਜੀ।
ਸਵੇਰੇ ਵੀ ਬੱਚਾ ਬੁੱਚਾ ਚੁੰਘਾ ਕੇ 4 ਕਿਲੋ ਕੱਢਤਾ ਜੀ।
ਅੱਛਾ, ਅੱਛਾ।
ਹਾਂਜੀ।
ਠੀਕ ਆ। ਤੇ ਆਹ ਬੱਚਾ ਜੇ ਇਹਦੇ ਮਗਰ?
ਆਹ ਬੱਚਾ ਜੇ ਤਾਜ਼ਾ।
ਬੱਚਾ ਜੇ ਇਹਦੇ ਮਗਰ, ਰਹਿਣ ਦੋ, ਬੈਠਾ ਕੋਈ ਨਹੀਂ।
ਜੇਰ ਜੂਰ ਦੀ ਵੀਡੀਓ ਬਣੀ ਪਈ ਆ।
ਠੀਕ ਆ। ਤੇ ਮੂੰਹ ਜਿਹੜੀ ਚਾਰ ਦੰਦ ਦੱਸਦੇ ਆ, ਸੂਆ ਇਹਦਾ ਪਹਿਲਾ ਹੀ ਆ। ਤੇ ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ। ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ। ਕੋਸ਼ਿਸ਼ ਕਰਦੇ ਆ। ਆਹ ਦੇਖ ਸਕਦੇ, ਚੌਗੀ ਵੀ ਨਹੀਂ ਅਜੇ ਪੂਰੀ ਹੋਈ।
ਪੂਰੀ ਚੌਗੀ ਨਹੀਂ ਹੋਈ।
ਅਜੇ ਚੌਗੀ ਦੇ ਦਈ ਆ ਬਰਾਬਰ ਕਰਨਾ ਜੇ, ਅੱਧੇ ਅੱਧੇ ਦੰਦ ਹੋਏ ਚੌਗੀ ਦੇ।
ਆਹ ਦੇਖ ਲਓ। ਦੋਂਦੀ ਗਿਣੋ ਅਜੇ ਤੇ।
ਦੋਂਦੀ।
ਦੋ ਦੰਦ ਜੀ ਆਉਂਦੀ ਅਜੇ ਤੇ।
ਦੋ ਦੰਦ ਜੇ।
ਚੌਗੀ ਦੇ ਜੇ ਪੁੱਟੇ ਹੀ ਆ ਦੰਦ ਇਹਦੇ।
ਕੱਦ ਵੇਖ ਲਓ।
ਤੇ ਕੱਦ ਕਾਠ ਪੱਖੋਂ ਜਿਹੜੀ ਪੂਰੀ ਜਵਾਨ ਆ। ਤੇ ਰੱਸੀ ਦੀ ਇਹਨੂੰ ਆਦਤ ਨਹੀਂ ਆ ਥੋੜੀ ਜਿਹੀ।
ਖੁੱਲੇ ਆ ਜੀ।
ਥੱਲਿਓਂ ਵੀ ਚੰਗੀ ਬਣੀ ਆ ਤੇ ਰੰਗ ਰੂਪ ਦੀ ਵੀ ਸੋਹਣੀ ਆ। ਲੈ ਜਾਓ, ਬੰਦ ਹੋ ਜੀ। ਬਾਕੀ ਬੱਚਾ ਵੀ ਇਹਨੇ ਕਾਫੀ ਪਲਿਆ ਹੀ ਦਿੱਤਾ ਵਾ। ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ ਇੱਕ ਵਾਰੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੀ, ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਆ ਜੀ। ਚਲੋ ਕੁਛ 19 21 ਭਲਾ ਵੀ ਹੈਗੀਆਂ ਵਾ।
ਸੀਲ
ਚਵਾਈ ਚੂਈ ਦੀ ਵੀਰ ਜੀ ਬੜੀ ਠੰਡੀ ਨਿਕਲੀ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ।
ਅੱਛਾ, ਹਾਂ ਦੇਖ ਸਕਦੇ, ਕੋਈ ਔਲ ਨਹੀਂ,
ਹਾਂਜੀ।
ਚਵਾ ਬੜਾ ਮੋਟਾ ਵਾ।
ਕੋਈ ਕੁਛ ਨਹੀਂ ਆ। ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰਾ ਇਹ?
ਦੁੱਧ 25 ਕਿਲੋ ਦੇਣਾ ਚਾਹੀਦਾ ਵਧੀਆ ਇਹਨੂੰ।
ਅੱਛਾ, ਪਹਿਲੇ ਸੂਏ 5 ਲੀਟਰ ਕਰ ਜੂਗੇ।
ਹਾਂ, ਕੱਢ ਦੇਗੀ 25 ਕਿਲੋ।
ਠੀਕ ਆ।
ਹਾਂ, ਵੱਧ ਵੀ ਕੱਢ ਸਕਦੀ, ਸੇਵਾ ਦੇ ਕੋਈ ਡਿਪੈਂਡ ਗਾੜੀ ਅੱਗੇ।
ਤੇ ਇਹਦਾ ਫਿਰ ਮੁੱਲ?
ਮੁੱਲ 1.10 ਕਰ ਦਈਏ। ਹਾਂ,
1,10,000। ਕਰਨੀ ਵਿੱਚ ਛੋਟ ਛਾਟ ਹੋਰ?
2000 ਛੱਡ ਦਾਂਗੇ ਮੁੱਲ ਤੇ ਬਰਾਬਰ ਹੀ ਵੱਛੀ ਵੇਖ ਲਓ। ਆਹ
ਬਾਕੀ ਇਹ ਆ ਵੀ ਚਲੋ
ਬਾਕੀ ਦੋ ਦੰਦ ਜੀ ਹਲੇ, ਕੱਦ ਕੁੱਦ ਵੇਖ ਲਓ।
ਵੇਖ ਲਓ, ਆ ਮੋਢਿਆਂ 'ਚ ਆਉਂਦੇ ਹਾਂਜੀ
ਪੂਰੇ ਅਜੇ ਦੋ ਦੰਦ ਚ ਹੀ ਆ ਇੱਕ ਹਿਸਾਬ ਦੀ, ਤੇ ਕੱਦ ਕਿੱਥੇ ਪਹੁੰਚ ਗਿਆ ਵਾ।
ਹਾਂਜੀ
ਬਾਕੀ ਅਗਲੇ ਸੂਏ ਨੂੰ ਇਹਨੇ ਹੋਰ ਜਵਾਨ ਹੋ ਜਾਣਾ ਆ।
ਹਾਂਜੀ।
ਤੇ ਬਾਕੀ ਕੋਈ ਆਣ ਕੇ ਵੇਖੇ, ਪਸੰਦ ਕਰੇ ਇੱਕ ਵਾਰੀ। ਆ ਥੱਲਿਓਂ ਵੀ ਦੇਖ ਸਕਦੇ, ਕਾਫੀ ਖੂਬਸੂਰਤ ਆ।
ਆ ਵੀਰ ਜੀ, ਆ ਢਿੱਲੀ ਕੀਤੀ ਤੇ ਸਾਰੀ ਆ ਜਿਹੜੀ ਵੀ।
ਠੀਕ ਆ।
ਚਵਾਈ ਕੀਤੀ ਇੱਕ ਵਾਰੀ ਸਵੇਰੇ ਵੀ 4 ਕਿਲੋ ਕੱਢਿਆ।
ਦੋ ਚਵਾਈਆਂ ਦੀਆਂ ਕਰਤੀਆਂ ਵਾ ਕਹਿੰਦੇ।
ਹਾਂਜੀ ਹਾਂਜੀ। ਤੇ
ਠੀਕ ਹੈ ਜੀ। ਤੇ ਚਲੋ ਹੁਣ ਆ ਜਿਹੜੀ ਆ, ਇਹ ਵੀ ਪੂਰੀ ਕਮਾਲ ਦੀ ਆ।
ਆਹ ਵੇਖੋ,
ਇਹ ਵੀਰ ਜੀ ਕੱਲ ਦੀ ਸੂਈ ਜੇ।
ਅੱਛਾ, ਇਹ ਵੀ ਕੱਲ ਦੀ ਸੂਈ ਆ।
ਹਾਂ, ਇਹ ਦੋ ਡੰਗ ਚਵਾਈ ਹੋ ਗਈ ਜੇ, 9-10 10 ਕਿਲੋ ਦੁੱਧ ਚੋਈਤਾ ਜੀ।
ਹਾਂਜੀ, ਕੱਲ ਦੀ ਆ। ਵੇਖੋ ਪੁੜੇ ਇਹਨੇ ਵੀ।
ਅੱਛਾ,
ਹਾਂਜੀ, 20 ਕਿਲੋ ਲਗਭਗ ਬੋਲਾ ਹੀ ਗਿਣੋ ਤੁਸੀਂ ਇਹਦੇ ਥੱਲੇ।
ਮਤਲਬ 20 ਕਿਲੋ ਦੇ ਲਗਭਗ ਜਿਹੜਾ ਦੁੱਧ ਚੋਲਿਆ ਵਾ ਹੁਣ।
ਹਾਂ, ਚੋ ਲਿਆ ਇਹਦੇ ਥੱਲੋਂ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਓਗੇ?
ਇਹ 30 ਤੋਂ ਬਾਹਰ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਇਹ ਹੁਣ ਦੇ ਸਟਾਰਟਿੰਗ ਚੰਗੀ ਜੀ। ਵੇਖੋ,
ਸਟਾਰਟਿੰਗ ਵੀਰ ਜੀ ਬੜੀ ਚੰਗੀ ਜੀ।
ਤੇ ਆਹ ਦੇਖ ਸਕਦੇ ਥਣ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਪੂਰੇ ਕਮਾਲ ਦੀਆਂ ਵੈੜਾਂ ਵਾਂ ਜਿਹੜੀਆਂ ਵੀਰ ਜੀ ਉਹਨਾਂ ਕੋਲ ਜਦੋਂ ਵੀ ਆਈਦਾ ਵਾ, ਚੰਗੇ ਸੋਹਣੇ ਪਸ਼ੂ ਹੁੰਦੇ ਆ।
ਲੰਮੀ ਤੋਰ ਦੀ ਬਸ,
ਬਾਕੀ ਭਾਰੇ ਪੱਲੇ 'ਚ ਆ ਪੂਰੀ। ਥੱਲਿਓਂ ਦੇਖ ਸਕਦੇ ਕਿੱਥੇ ਜਾਂਦੀ। ਅਜੇ ਉਹ ਨਿੱਕੀ ਭਲਾ ਇਹਦੇ ਵੀ ਹੈਗੀਆਂ ਵਾ।
ਹੈ ਵੀਰ ਜੀ, ਬਾਕੀ ਠੰਡੀ ਬਸ ਜਿੱਥੇ ਮਰਜ਼ੀ ਕਰ।
ਲੈ ਜਾ। ਬਾਕੀ ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ।
ਬਾਕੀ ਚੰਗੀ ਚੀਜ਼ ਤਾਂ ਮੁੱਲ ਵੀ ਚੰਗਾ ਹੀ ਪੈਣਾ ਵਾ। ਪਿੱਛੋਂ ਵੀ ਚੰਗੀ ਸਾਂਭ ਤੋਂ ਆਈਆਂ ਵਾ, ਪਿੱਛੋਂ ਵੀ ਇਹੋ ਜਿਹੀਆਂ ਚੀਜ਼ਾਂ ਪੈਸੇ ਲੱਗ ਕੇ ਹੀ ਆਉਂਦੀਆਂ ਵਾ।
ਕੋਈ ਭਲ ਨਹੀਂ ਜੇ ਪਈ, ਵੇਖ ਲਓ ਸਾਰੇ ਬਹਾਨਾ ਪੂਰਾ ਦੁੱਧ ਵਾਲਾ ਹੀ ਸਾਰਾ। ਦੇਖੋ,
ਤੇ ਇਹਦਾ ਮੁੱਲ ਫਿਰ?
ਇਹਦਾ 1.15, 1.10 ਦੀ ਦੇਣੀ ਜੀ।
ਅੱਛਾ, ਇਹ ਵੀ 1.10 ਦੀ ਦੇਣੀ ਹੈ।
ਹਾਂਜੀ, 1.10 ਦੀ ਦੇਣੀ,
ਠੀਕ ਆ। ਤੇ ਬਾਕੀ ਜੇ ਕੋਈ ਜੋੜਾ ਇਕੱਠਾ ਲਊਗਾ ਫਿਰ ਮਾਨਤਾਨ ਮੌਕੇ
ਫਿਰ ਕਰ ਦਾਂਗੇ ਕਰ।
ਫਿਰ ਮਾਨਤਨ ਵੀਰ ਜੀ ਕਰਦਾ ਖੁੱਲਾ ਹੀ।
ਤੇ ਕਰ ਦੋਗੇ।
ਆਹ ਆ ਗਈ ਜੀ, ਦੁੱਧ ਦੇ ਥੱਲੇ 20 ਕਿਲੋ ਤਿਆਰ ਜੀ ਹੁਣ।
ਤੇ ਹੁਣ ਇਹ ਕਾਫੀ ਪੂਰੀ। ਅੱਛਾ, ਇਹਦੇ ਕੋਲ 20 ਲੀਟਰ ਤਿਆਰ ਆ।
ਹਾਂਜੀ, ਸੂਈ ਨੂੰ ਹਫਤਾ ਹੋ ਗਿਆ ਜੀ ਅੱਜ, 10 ਦਿਨ ਹੋ ਗਏ।
ਇਹ ਕਿੰਨੇ ਚਿਰ ਦੀ ਸੂਈ ਆ? ਤੇ ਇਹਦੇ ਕੋਲ ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ 25 ਕਿਲੋ ਚਾਹੀਦਾ ਦੇਣਾ, ਵਧੀਆ ਵੈੜ ਆ, ਵੇਖੋ ਰਾਜੀ ਰੋਜੀ ਏ ਹੁਣ।
ਇਹ ਵੀ ਜਿਹੜੀ ਚੰਗੇ ਪਿੱਠ ਪੁੜੇ ਦੀ ਮਾਲਕ ਆ ਇਹਦੇ।
ਹਾਂਜੀ,
ਤੋਰ ਦੋ ਫਿਰ ਇਹਨੂੰ। ਇੱਕ ਵਾਰੀ ਥਣ ਹਵਾਨਾ ਇਹਦਾ ਵੀ ਲਾਗੇ ਤੋਂ ਤੁਹਾਨੂੰ ਦਿਖਾ ਦਈਏ।
ਥਾਣਾ ਥੜਾ ਵੀ ਇਹਦੇ ਭਾਵੇਂ ਮਸ਼ੀਨ ਨਾਲ ਵੀ ਚੋਲੇ। ਚਲੋ, ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਕੀ ਆ? ਤੇ ਉਹਦੇ ਮਗਰ ਕੀ ਸੀ?
ਇਹਦੇ ਮਗਰ ਵੱਛੀ ਜੀ, ਉਹਦੇ ਮਗਰ ਵੀ ਵੱਛਾ ਜੀ।
2 ਨੰਬਰ ਵਾਲੀ ਮਗਰ ਵੱਛੀ ਸੀ ਤੇ ਬਾਕੀ ਇਹਨਾਂ ਦੇ ਮਗਰ ਵੱਛੀ।
ਬੱਚੇ ਤੁਹਾਨੂੰ ਹੁਣੇ ਦਿਖਾ ਦਿੰਨੇ ਆ ਸਾਰੀਆਂ ਦੇ। ਆ ਜਾ ਲੈ ਆਓ। ਬਾਕੀ ਕਾਫੀ ਖੂਬਸੂਰਤ ਆ ਵੈੜ ਇਹ ਵੀ, ਚੰਗੀਆਂ ਜੰਮੀਆਂ ਪਲੀਆਂ ਵਾ। ਗਾਂ ਵੀ ਕੋਈ ਵੀਰ ਸਾਂਭ ਵਾਲਾ ਕੋਈ ਖੜੇ, ਕੱਦ ਕਾਠ ਪੱਖੋਂ ਵੀ ਪੂਰੀਆਂ ਜਵਾਨ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 95 ਤੇ 90 ਦੇ ਜੀ।
ਅੱਛਾ, ਇਹ 90,000 ਦੀ ਆ।
ਹਾਂਜੀ ਹਾਂਜੀ।
ਠੀਕ ਆ।
ਬਾਕੀ ਵੀਰ ਜੀ ਨਾੜਾਂ ਨੂੜਾਂ ਬੜੀਆਂ ਜੇ, ਆਹ ਵੇਖੋ,
ਬਾਕੀ ਚਲੋ ਇਹ ਆ ਵੀ ਮੁੱਲ ਤੇ ਸਾਰਿਆਂ ਨੇ ਕਰਨਾ ਹੀ ਹੁੰਦਾ ਵਾ, ਇੱਕ ਵਾਰੀ ਕੋਈ ਵੀਰ ਫੋਨ ਲਾਵੇ, ਛੋਟ ਛੱਡ ਤੇ ਮੌਕੇ ਤੇ ਹੋ ਜਾਊਗੀ। ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ।
ਮੋਟੀ ਮੋਟੀ ਪੈਪ ਲੱਗੀ।
ਤੇ ਫਰਕ
ਤੇ ਹੁਣ ਇਹਦੇ ਕੋਲ ਦੁੱਧ ਕਿੰਨਾ ਜੀ? ਤੇ
ਇੱਥੇ 16 17 ਕਿਲੋ ਦੁੱਧ ਜੀ ਹੁਣ ਤਿਆਰ ਜਿਹੜਾ।
ਤਿਆਰ ਜਿਹੜਾ ਮੌਕੇ ਤੇ ਤੋਰ ਦੋ ਫਿਰ ਇਹਨੂੰ ਵੀ।
ਹਾਂਜੀ। ਹੋਰ ਇਹਦੇ ਮਗਰ ਵੱਛੀ ਜੀ।
ਇਹਦੇ ਮਗਰ ਬੱਚਾ ਕੀ ਆ? ਇਹਦੇ ਮਗਰ ਵੱਛੀ ਆ। ਆ ਜਾ ਲੈ ਆਓ ਜੀ।
ਹੈਲੋ। ਹਾਂਜੀ ਹਾਂਜੀ।
ਇਹ ਵੀ ਵੀਰ ਜੀ ਚਾਰ ਦੰਦ ਜੇ।
ਅੱਛਾ
ਹਾਂਜੀ।
ਚੌਗੀ ਹੈ ਜੀ।
ਅੱਛਾ, ਇਹ ਚਾਰ ਦੰਦ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ 72,000, 70 ਦੀ ਦੇ ਦਾਂਗੇ।
ਇਹ 70,000 ਦੀ।
ਹਾਂਜੀ, ਕੋਈ ਫੋਨ ਲਾਏ ਮਾਨਤਾਨ ਕਰਦਾ।
ਮਾਨਤਾਨ ਕਰ ਦੋਗੇ ਮੌਕੇ ਤੇ, ਹਨਾ?
ਹਾਂਜੀ ਹਾਂਜੀ।
ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਇਹਦੇ ਮਗਰ ਵੱਛੀ ਜੀ। ਮਗਰ ਆ।
ਤੇ ਆ ਵੀ ਸੂਈ ਸਵਾਈ ਆ।
ਹਾਂ, ਇਹ 16 17 ਕਿਲੋ ਤਿਆਰ ਜੀ ਹੁਣ, 17 18।
ਇਹਦੇ ਕੋਲ ਕਿੰਨਾ ਦੁੱਧ ਤਿਆਰ? ਤਿਆਰ।
ਹਾਂਜੀ।
ਇਹਦਾ ਸੂਆ ਕਿੰਨਾ?
ਇਹਦਾ ਸੂਆ ਦੂਜਾ ਜੀ।
ਠੀਕ ਆ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਸੂਈ ਨੂੰ 10 ਤੇ 12 ਦਿਨ ਹੋ ਗਏ ਜੀ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ 20 ਕਿਲੋ ਦੇ ਦੇ ਜੀ।
ਤੇ ਇਹਦੇ ਮਗਰ ਕੀ ਆ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਹੈ।
ਹਾਂਜੀ।
ਦੋ ਮਗਰ ਵੱਛੀਆਂ, ਤਿੰਨਾਂ ਮਗਰ ਵੱਛੇ ਆ।
ਉਹ ਬਸ
ਲੈ ਜਾਓ ਜੀ।
ਜਾ
ਬਾਕੀ ਆਮ ਹੀ ਸਾਰੀ ਕਿਸੇ ਵੀ ਗਾਂ ਨੂੰ ਰੱਸੀ ਦੀ ਜਾਂ ਝੱਬੂ ਦੀ ਆਦਤ ਨਹੀਂ, ਜ਼ਿਆਦਾਤਰ ਸਾਰੀਆਂ ਖੁੱਲੀਆਂ ਹੀ ਆਈਆਂ ਮਗਰੋਂ।
ਬਸ।
ਕੱਚੀ ਜਗ੍ਹਾ ਤੇ ਖੁਸ਼ ਹੁੰਦੀਆਂ ਵਾ ਜ਼ਿਆਦਾ। ਬਾਕੀ ਥਣ ਇਹਦੇ ਕਾ ਵੀ ਬੜਾ ਕਮਾਲ ਦਾ ਲੱਗਾ।
ਤੇ ਇਹਦਾ ਫਿਰ ਮੁੱਲ?
75,000 ਦੀ ਦੇ ਦਈਏ।
ਅੱਛਾ, 75,000 ਦੀ। ਫਿਰ ਕਰ ਦਈਏ ਵਿੱਚ ਛੋਟ ਛਾਟ?
ਹਾਂਜੀ, ਕਰ ਦਾਂਗੇ 2000 ਦੀ, 2000 ਛੋਟ ਕਰ ਦਾਂਗੇ, 73 ਦੀ ਦੇ ਦਾਂਗੇ।
ਅੱਛਾ, 73 ਦੀ ਦੇ ਦੋਗੇ। ਤੇ ਬੱਚੇ ਵਿਖਾ ਦਈਏ ਇਹਨਾਂ ਦੇ ਇੱਕ ਵਾਰੀ।
ਹਾਂ, ਆ ਗਏ।
ਬੱਚੇ ਵੀਰ ਜੀ ਆ।
ਦੂਸਰੇ ਨੰਬਰ ਵਾਲੀ ਦੀ ਵੱਛੀ ਕਿਹੜੀ ਜੀ?
ਦੂਜੇ ਨੰਬਰ ਵਾਲੀ ਦੀ
ਆ ਜੀ, ਨਹੀਂ, ਆ ਬੈਠੀ ਆ, ਆ ਬੱਚੀ ਜੀ ਦੂਜੇ ਨੰਬਰ ਵਾਲੀ ਜੀ।
ਨਹੀਂ ਨਹੀਂ, ਆ ਜੀ।
ਜਿਹੜੀ ਦੂਸਰੇ ਨੰਬਰ ਤੇ ਤਾਜ਼ੀ ਸੂਈ ਆ, ਉਹਦੀ ਆਹ ਤਾਜ਼ਾ ਹੀ ਬੱਚਾ ਜੀ।
ਹਾਂਜੀ, ਤੀਜੇ ਆ ਬੱਚਾ ਜੀ, ਤੀਜੇ ਨੰਬਰ ਤੇ ਆ ਬੱਚਾ ਜੀ,
ਹਾਂਜੀ,
ਤੀਜੇ ਨੰਬਰ ਦੇ ਵਾਲੇ ਦੇ ਆ ਵੱਛਾ ਜੀ।
ਤੇ ਚੌਥੇ ਦੀ ਆ ਜੀ।
ਚੌਥੇ ਦੀ ਆ ਜੇ ਵੱਛੀ।
ਹਾਂਜੀ ਹਾਂਜੀ,
ਚੌਥੇ ਨੰਬਰ ਵਾਲੀ ਦੀ ਵੱਛੀ ਆ ਜੇ,
ਪੰਜਵੇਂ ਵਾਲੇ ਦੀ ਆ ਜੀ।
ਉਹ ਬੱਚਾ ਜੀ।
ਪੰਜਵੇਂ ਵਾਲੇ ਦਾ ਬੱਚਾ ਆ ਜੇ।
ਪੰਜਵੇਂ ਵਾਲੇ ਦਾ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਓ, ਆਪਣੀ ਚਵਾਈ ਕਰੋ, ਤਸੱਲੀ ਕਰੋ, ਆਪਣੀ ਵੇਖ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।